ਸਤ ਸ੍ਰੀ ਅਕਾਲ ਜੀ ਆ ਆ ਲੋਕਾਂ ਦੇ ਬੇਨਰ ਅਸੀਂ ਸਾਰੇ ਅੱਜ ਕਲਾਕਾਰਾਂ ਭਾਵੀ ਬਹੁਤ ਬਹੁਤ ਸਾਰੇ ਸਾਡੇ ਅਮੀਰ ਦੀ ਜਿਹੜੇ ਚੌਂ ਦੇ ਰਾਜੇ ਨੂੰ ਅਸੀਂ ਸਾਰੇ ਬੈਠੇ ਸੀ ਤਾਂ ਅਸੀਂ ਕੁਝ ਟਾਈਮ ਪਹਿਲਾਂ ਇੱਕ ਵੀਡੀਓ ਕਰਦੇ ਤੱਕ ਪਹੁੰਚਦੀ ਕੀਤੀ ਸੀ ਸਾਰਿਆਂ ਤੱਕ ਕਿ ਅੱਜ ਦੀ ਰਾਤ ਬਹੁਤ ਖਾਸ ਹੈ ਤੇ ਸਾਰੇ ਆਨੰਦ ਕਰੋ ਉਹਦਾ ਕੋਈ ਨੈਗੇਟਿਵ ਮਤਲਬ ਨਾ ਕਰਦੇ ਤੁਸੀਂ ਕਿ ਕੁਝ ਰਾਜ ਦੀਆਂ ਕੁਝ ਗਲਤ ਹੋ ਰਹੀਆਂ ਨਹੀਂ ਉਹ ਲੜ ਰਹੇ ਹਨ ਤੇ ਬਿਲਕੁਲ ਚੜ੍ਹਦੀ ਕਲਾ ਆਪਕਰ ਸਵਾ ਕੰਮ ਕਰ ਰਹੇ ਆ ਅਸੀਂ ਇੱਕ ਪੋਜ਼ਿਟਿਵ ਵੇਜ ਨਾਲ ਤੁਹਾਨੂੰ ਆਖਿਆ ਸੀ ਕਿ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਸਥਾਈ ਤਰੀਕੇ ਤੋਂ ਐਕਸੈਲੇਟ ਹੁੰਦਾ ਹੈ ਤੇ ਉਸ ਦਮ ਬਹੁਤ ਕ੍ਰਿਟੀਕਲ ਹਾਲਤ ਸੀ ਤਾਂ ਸਭ ਤੋਂ ਸਨੇ ਇਹ ਹੀ ਸੀ ਕਿ ਅੰਦਾਸਾ ਕਰੋ ਔਰ ਆਪਾਂ ਸਾਰੇ ਨੇ ਅੰਦਾਸਾ ਕੀਤਿਆਂ ਦੇ ਰਾਜਦੂਰ ਨੂੰ ਹੌਲੀ-ਹੌਲੀ ਊਰਜਾ ਮਿਲ ਗਈ ਉਹਦਾ ਰਸਤਾ ਵੀ ਮਾਰਾ ਜੇ ਪ੍ਰਾਚਾਰ ਰਹੇ ਉਸੇ ਕਰਕੇ ਅਸੀਂ ਕਿਹਾ ਸੀ ਕਿ ਅੱਜ ਅੱਜ ਆਪਾਂ ਇੱਕ ਹਮਲਾ ਹੋਰ ਕਰੀਏ ਸਾਰੇ ਅੱਜ ਸਾਰੀ ਰਾਤ ਆਪਾਂ ਵਾਰਾ ਇਹਦੇ ਲੇਖੇ ਲਾ ਦਈਏ ਕਿ ਕੱਲੀ-ਕੱਲੀ ਜਿਹੜੀ ਜਬਾਂ ਚੋ ਕੱਲੇ ਕੱਲੇ ਜ਼ਹਿਨ ਚੋ ਹਿਰਦੇ ਚੋ ਮਾਤਾ ਜੀ ਨੂੰ ਅਰਦਾਸ ਕਰਦੇ ਕਿ ਕਿਰਤ ਜੀ ਨੂੰ ਉਹ ਰੂਪ ਚੋਂ ਠੀਕ ਕਰੋਣ ਇਸੇ ਕਰਕੇ ਜਦੋਂ ਉਹ ਵੀਡੀਓ ਚੋਂ ਬੁੱਢਾ ਸੀ ਕਿ ਅੰਦਾਜ਼ਾ ਸਕੋ ਹੋਰ ਕੋਈ ਗਲਤ ਮਤਲਬ ਨਾ ਕਰੇ ਤੁਸੀਂ ਬਿਲਕੁਲ ਵੀ ਇਹਨਾਂ ਨੈਗੇਟਿਵ ਵਾਲੇ ਪਾਸੇ ਨਾਲ ਲੈ ਕੇ ਜਾਓ ਅਸੀਂ ਵੀ ਸੰਗਤ ਰੂਪ ਚ ਸਾਰਿਆਂ ਨੇ ਉਹ ਵੀਡੀਓ ਬਣਾਉਣ ਤੋਂ ਬਾਅਦ ਸੰਗਤ ਰੂਪ ਚ ਜਿੰਨੇ ਵੀ ਇੱਥੇ ਵੀਰ ਪਹੁੰਚੇ ਹੋਏ ਸੀ ਮਾਝਾ ਭੈਣਾ ਪਹੁੰਚੇ ਅਸੀਂ ਅਸੀਂ ਆਪ ਬਾਠ ਕੀ ਹੈ ਅਰਦਾਸ ਕੀਤੀ ਹੈ ਔਰ ਉਸ ਤੋਂ ਬਾਅਦ ਵੀਰਾਂ ਬਹੁਤ ਚੜ੍ਹਦੀ ਕਲਾ ਚ ਹੈ ਉਹ ਤੋਂ ਪਹਿਲਾਂ ਵੀ ਚੜ੍ਹਦੀ ਕਲਾ ਚ ਸੀ ਪਰ ਅਰਦਾਸ 'ਚ ਬਹੁਤ ਅਸਰ ਹੁੰਦਾ ਹੈ ਉਸ ਤੋਂ ਬਾਅਦ ਚ ਡਾਕਟਰਾਂ ਦੇ ਕਹਿਣ ਮੁਤਾਬਕ ਇਹ ਵੀਰਾ ਹੋਰ ਉਹਨੂੰ એનર્ਜੀ ਮਿਲ ਰਹੀ ਹੈ ਅਰਦਾਸਾਂ ਨਾਲ ਆਸਾਂ ਤੇ ਅਰਦਾਸਾਂ ਬਹੁਤ ਇਨਾ ਟਾਈਮ 'ਚ ਇਨਾ ਮੂਵਮੈਂਟ ਨੂੰ ਕੰਮ ਕਰਦੀਆਂ ਨੇ ਸੋ ਤੁਸੀਂ ਕਿਸੇ ਵੀ ਪਾਸਿਓਂ 네ਗੇਟਿਵ ਪਾਸੇ ਨਹੀਂ ਗੱਲ ਲੱਗ ਕੇ ਯਾਨੀ ਵੀਰਾ ਬਿਲਕੁਲ ਚੜਦੀ ਕਲਾ 'ਚ ਹੈ ਜਿਹੜਾ ਉਹ ਵੀ ਫਿਲਮ ਪਾਵਰ ਸਪੋਰਟਸਮੈਨ ਬੰਦਾ ਇਨਾ ਜੂਝ ਰਿਹਾ ਹੈ ਉਹ ਆਪ ਦੇ ਆਪ ਨਾਲ ਔਰ ਸਾਰਾ ਪੰਜਾਬ ਉਹਦੇ ਲਈ ਦੁਆਵਾਂ ਕਰ ਰਿਹਾ ਦੁਨੀਆ 'ਚ ਤਨ 4 ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਘੱਟ ਦੁਨੀਆ ਕਿੱਥੋਂ ਕਿੱਥੋਂ ਸਾਡੇ ਕੋਲ ਇੱਥੇ ਆਉਂਦੀ ਹੈ ਅੱਗੇ ਅਸੀਂ ਵੀਰੇ ਲਈ ਆਏ ਆ ਇਹ ਆਸ ਕਦੇ ਵੀ ਵੈਰੂ ਦੂਰੂ ਨਹੀਂ ਸਾਨੂੰ ਪੂਰਨ ਖੋਸ ਹੈ ਆਪਾਂ ਸਾਰੇ ਜਿਹੜੇ ਨੇ ਚੜ੍ਹਦੀ ਕਲਾ 'ਚ ਰਹਿਣਾ ਕੋਈ ਵੀ ਗਲਤ ਕੰਫੈਕਟਿਵ ਨਹੀਂ ਲੈ ਕੇ ਜਾਣਾ ਵੀਰਾ ਰਾਜਵੀਰ ਬਿਲਕੁਲ ਚੜ੍ਹਦੀ ਕਲਾ 'ਚ ਹੈ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਬੱਸ ਅਸੀਂ ਹੁਣ ਵੀ ਬਾਈ ਇਹ ਹੀ ਗੱਲ ਕਹਿ ਰਹੇ ਆ ਕਿ ਆਪਾਂ ਅਰਦਾਸ ਔਰ ਸਿਬਰ ਵੀਰੇ ਦੇ ਨਾਂ ਤੇ ਵਧਾਉਣਾ ਹੈ ਅੱਜ ਵੀ ਵਧਾਉਣਾ ਤੇ ਕੱਲ੍ਹ ਵੀ ਵਧਾਉਣਾ ਹੈ ਔਰ ਆਨਲਾਈਨ ਦੇ ਨਾਲ ਜਿੱਥੋਂ ਕੋਸ਼ਕਵਰੀ ਮਿਲੂਗੀ ਸੁਖ ਦਾ ਸਨੇਹਾ ਮਿਲੂਗਾ ਅਸੀਂ ਇਹੀ ਆਸ ਕਰਦੇ ਹਾਂ ਬਹੁਤ ਬਹੁਤ ਮਿਹਰਬਾਨੀ